ਮਿੰਟੂ ਜੀ, jathedar kaunke ਵਾਲੇ ਮਾਮਲੇ ਦੇ ਵਿੱਚ ਸਰਕਾਰ ਵੱਲੋਂ ਕਿਹੜਾ ਵੱਡਾ ਕਦਮ ਚੁੱਕਿਆ ਗਿਆ ਜੀ ਹੁਣ?
ਜੀ ਦੇਖੋ, ਹੁਣ ਦੀ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵੱਡੀ ਖਬਰ ਆ। ਦੱਸਦੇ ਆ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਪਹਿਲੀ ਵਾਰੀ ਆ ਕਿ ਸਟੇਟਸ ਰਿਪੋਰਟ ਮੰਗ ਲਈ ਗਈ ਆ।
ਹੂੰ ਹੂੰ
ਪੰਜਾਬ ਦੀ ਸਰਕਾਰ ਦੇ ਅੱਖ ਦੇ ਵਿੱਚ ਜਾਂ ਕਹਿ ਲਓ ਕਿ ਨਜ਼ਰ ਦੇ ਵਿੱਚ ਇਹ ਘੱਟੋ ਘੱਟ ਮਾਮਲਾ ਚੜ੍ਹ ਗਿਆ। ਬੀਤੇ ਦਿਨ ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਇਹਦੀ ਬਹੁਤ ਚਰਚਾ ਸੀ।
ਜੀ।
ਇੱਥੋਂ ਤੱਕ ਕਿ ਅੱਜ ਦੀ ਜਿਹੜੀ ਪੀੜ੍ਹੀ ਨਹੀਂ ਸੀ ਜਾਣਦੀ, ਉਹਨਾਂ ਨੇ ਵੀ ਸਰਚਾਂ ਮਾਰ-ਮਾਰ ਕੇ jathedar kaunke ਸਾਹਿਬ ਬਾਰੇ ਜਾਣਿਆ। ਤਾਂ ਖੈਰ, ਇਹ ਇੱਕ ਸਟੇਟਸ ਰਿਪੋਰਟ ਬਾਰੇ ਮੀਡੀਆ ਖੁਲਾਸਾ ਹੋਇਆ ਕਿ ਸਟੇਟਸ ਰਿਪੋਰਟ ਜਿਹੜੀ ਆ ਮੰਗੀ ਗਈ ਆ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਖਿਲਾਫ ਜਿੰਨੇ ਵੀ ਦਰਜ ਮਾਮਲੇ ਸੀ, ਉਹ ਸਾਰਿਆਂ ਦਾ ਸਟੇਟਸ ਕੀ ਆ।
ਹੂੰ ਹੂੰ
ਤੇ ਜਿੱਥੋਂ ਤੱਕ ਸਟੇਟਸ ਦਾ ਸਵਾਲ ਹੈ, ਵੈਸੇ ਤੇ ਆਮ ਤੌਰ ਤੇ ਇੱਕ ਹੀ ਸਮਝਿਆ ਜਾਂਦਾ ਕਿ ਮੁਕੱਦਮਾ ਜਿਹਦੇ ਵਿੱਚ ਉਹਨਾਂ ਨੂੰ ਖੜਿਆ ਗਿਆ ਸੀਗਾ ਤੇ ਫਿਰ ਬਾਅਦ ਦੇ ਵਿੱਚ ਮਤਲਬ ਭਗੌੜਾ ਕਰਾਰ ਦੇ ਦਿੱਤਾ ਜਾਂ ਕਹਾਣੀ ਕੱਟ ਦਿੱਤੀ, ਉਹਨਾਂ ਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ।
ਹੂੰ ਹੂੰ
ਪਰ ਦਰਅਸਲ ਐਗਜ਼ੈਕਟ ਮੁਕੱਦਮਿਆਂ ਦੀ ਗਿਣਤੀ ਜਾਂ ਸਟੇਟਸ ਬਾਰੇ ਨਹੀਂ ਕਿਸੇ ਨੂੰ ਪਤਾ ਸੀਗਾ। ਤਾਂ ਹੁਣ ਪਹਿਲੀ ਵਾਰੀ ਆ ਕਿ ਇਹ ਨਿਕਲ ਕੇ ਆਇਆ ਕਿ ਇਹਨਾਂ ਤੇ ਕੁੱਲ ਛੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲੇ ਦਰਜ ਹੋਏ ਸੀਗੇ ਨੱਬੇ ਦੇ ਦਹਾਕੇ ਦੇ, ਤੇ ਇਹਦੇ ਵਿੱਚੋਂ ਕੁਝ ਮਤਲਬ ਕਿ ਨਿਬੜ ਗਏ ਆ, ਕੁਛ ਦਾ ਸਟੇਟਸ ਪਤਾ ਨਹੀਂ ਲੱਗ ਸਕਿਆ, ਤੇ ਦੋ ਜਿਹੜੇ ਮਾਮਲੇ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ।
ਹੂੰ ਹੂੰ ਜੀ।
ਤਾਂ ਖੈਰ, ਇੱਕ ਤੇ ਇਹੀ ਆ ਕਿ ਜਿਹੜੀ ਪੁਲਿਸ ਨੇ ਕਹਾਣੀ ਘੜੀ ਕਿ ਵੇਖੋ ਜੀ, ਅਸੀਂ ਲੈ ਕੇ ਜਾ ਰਹੇ ਸੀ ਰਿਕਵਰੀ ਵਾਸਤੇ ਤੇ ਖਾੜਕੂਆਂ ਨੇ ਹਮਲਾ ਕਰਕੇ jathedar kaunke ਨੂੰ ਛੁਡਾ ਲਿਆ। ਇੱਕ ਮੁਕੱਦਮਾ ਉਹ ਤੇ ਇੱਕ ਦੂਸਰਾ ਮੁਕੱਦਮਾ ਜਿਹਦੇ ਵਿੱਚ ਨਾਮਜ਼ਦ ਕਰਕੇ ਉਹਨਾਂ ਨੂੰ ਲੈ ਕੇ ਗਏ ਸੀ।
ਹੂੰ ਜੀ।
ਤਾਂ ਬਹਰਹਾਲ ਇਹ ਪਹਿਲੀ ਵਾਰੀ ਆ ਸਟੇਟਸ ਰਿਪੋਰਟ ਇਹਨਾਂ ਨੇ ਮੰਗੀ ਆ ਦੋ ਹਜ਼ਾਰ ਚਾਰ ਤੋਂ ਬਾਅਦ, ਲਗਭਗ ਵੀਹ ਸਾਲਾਂ ਬਾਅਦ ਸਰਕਾਰ ਨੇ ਸਟੇਟਸ ਰਿਪੋਰਟ ਮੰਗੀ ਆ। ਤਾਂ ਹੁਣ ਕਿਤੇ ਨਾ ਕਿਤੇ ਉਮੀਦ ਹੈ ਕਿ ਵੀਹ ਸੌ ਚੌਵੀ ਦੇ ਇਲੈਕਸ਼ਨ ਤੋਂ ਪਹਿਲਾਂ, ਕਿਉਂਕਿ ਤੁਹਾਨੂੰ ਇੱਕ ਚੀਜ਼ ਪਤਾ ਹੀ ਆ, ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਕਿਤੇ ਨਾ ਕਿਤੇ bhagwant mann ਦੀ ਸਰਕਾਰ ਜਿਹੜੀ ਸੀ ਨੇ ਉਹਦੀ ਥੋੜ੍ਹੀ ਜਿਹੀ ਛਵੀ, ਖਾਸ ਤੌਰ ਤੇ ਜਿਹੜੇ ਪੰਥਕ ਸਫਾਂ 'ਚ ਗੁਜ਼ਰਨ ਵਾਲੇ ਲੋਕ ਨੇ, ਪੰਥਕ ਵਿਚਾਰਧਾਰਾ ਵਾਲੇ ਲੋਕ ਨੇ, ਉਹਨਾਂ 'ਚ ਥੋੜ੍ਹੀ ਜਿਹੀ ਛਵੀ ਜਿਹੜੀ ਸੀਗੀ ਨਾ, ਐਂਟੀ ਸਿੱਖ ਕਹਿ ਲਓ, ਐਂਟੀ ਖਾਲਿਸਤਾਨ ਕਹਿ ਲਓ, ਉਹ ਹੋਈ ਕਿਤੇ ਨਾ ਕਿਤੇ।
ਹੂੰ ਹੂੰ ਹੂੰ
ਤਾਂ ਕਿਤੇ ਹੁਣ ਆਪਾਂ ਜਦੋਂ ਦੇਖਦੇ ਕਿ ਜੇ ਮੌਕਾ ਬਣਦਾ ਹੈ ਤਾਂ ਸ਼ਾਇਦ ਇਹ ਯਤਨ ਕੀਤਾ ਜਾਏਗਾ ਕਿ ਉਸ ਨਾਰਾਜ਼ਗੀ ਨੂੰ ਦੂਰ ਕੀਤਾ ਜਾਵੇ। ਇੱਕ ਮੌਕਾ ਵੀ ਹੈ।
ਹੂੰ
ਤੇ ਉਹਦੇ 'ਚ ਕੀ ਹੈ ਕਿ ਸਭ ਤੋਂ ਵੱਡੀ ਗੱਲ ਇਸ ਵੇਲੇ ਜੇ ਆਪਾਂ ਦੇਖੀਏ ਤਾਂ ਜਿਹੜੀ ਤਿਵਾੜੀ ਦੀ ਰਿਪੋਰਟ ਆ ਉਹਦੇ ਤੇ ਅਕਾਲੀ ਹੀ ਸਵਾਲ ਚੁੱਕਦੇ ਆ, ਕਿਉਂਕਿ ਅਕਾਲੀ ਘਿਰਦੇ ਆ।
ਜੀ।
ਤਾਂ ਹੁਣ ਇਹਨਾਂ ਦੇ ਕੋਲ ਇਹ ਵੀ ਇੱਕ ਹਥਿਆਰ ਹੈਗਾ ਕਿ ਵਿਰੋਧੀਆਂ ਨੂੰ ਵੀ ਥੋੜ੍ਹਾ ਜਿਹਾ ਕਟਹਿਰੇ 'ਚ ਖੜਾ ਕੀਤਾ ਜਾ ਸਕਦਾ। ਸੋ ਸਭ ਤੋਂ ਵੱਡਾ ਤਾਂ ਹੁਣ ਇਹੀ ਵੇਖਣ ਦਾ ਸਬੱਬ ਹੋਵੇਗਾ ਕਿ ਕੀ ਇਸ ਮਾਮਲੇ 'ਚ ਨਵੇਂ ਸਿਰੇ ਤੋਂ ਫਰਦਰ ਇਨਵੈਸਟੀਗੇਸ਼ਨ ਕਰਵਾਉਣ ਵਾਸਤੇ ਕੀ ਕੋਈ ਐਫ ਆਈ ਆਰ ਦਰਜ ਹੁੰਦੀ ਆ ਜਾਂ ਸਿਰਫ ਤੇ ਸਿਰਫ ਸਟੇਟਸ ਰਿਪੋਰਟ ਦੇ ਕੇ ਹੀ ਕੰਮ ਸਾਰ ਲਿਆ ਜਾਊਗਾ। ਕਹਾਣੀ ਤਾਂ ਇੱਥੇ ਖੜਦੀ ਆ ਨਾ ਕਿ ਜੇ ਐਫ ਆਈ ਆਰ ਹੋਊਗੀ ਫੇਰ ਹੀ ਮਾਮਲਾ ਜਿਹੜਾ ਫਰਦਰ ਇਨਵੈਸਟੀਗੇਸ਼ਨ ਵਾਸਤੇ ਅੱਗੇ ਵਧਣਾ ਹੈ।
ਜੀ।
ਮਿੰਟੂ ਜੀ, navjot sidhu ਵੱਲੋਂ ਜਿਵੇਂ ਤੁਸੀਂ ਕੱਲ੍ਹ ਵੀ ਗੱਲ ਸਾਂਝੀ ਕੀਤੀ ਸੀ ਵੀ ਸਿੱਧੂ ਆਪਣੇ ਹੀ ਸਾਥੀਆਂ ਨੂੰ ਸਿੱਧੇ ਹੋ ਤੁਰੇ, ਸਮੇਂ-ਸਮੇਂ ਸਿਰ ਜਿਹੜੀਆਂ ਕੁਝ ਬੜੀਆਂ ਇਹ ਕਹਿ ਲਓ ਗੱਲਾਂ ਕੀਤੀਆਂ ਜਾਂਦੀਆਂ ਨੇ ਜਿੱਥੇ ਲੱਗਦਾ ਵੀ ਹੁਣ ਕੋਈ ਨਾ ਕੋਈ ਦੂਜੇ ਪਾਸਿਓਂ ਰਿਐਕਸ਼ਨ, ਭਾਰੀ ਰਿਐਕਸ਼ਨ ਆਉਣ ਦੇ ਆਸਾਰ ਹੈਗੇ ਨੇ। ਵਿੱਚ ਵਿਚਾਲੇ ਸਿੱਧੂ ਦੇ ਖਿਲਾਫ ਵੀ ਕਈ ਗੱਲਾਂ ਹੁੰਦੀਆਂ ਰਹੀਆਂ, ਜਿਵੇਂ ਤੁਸੀਂ ਦੱਸਿਆ ਸੀ ਵੀ ਕਈਆਂ ਨੇ ਕਿਹਾ ਵੀ ਇਹ ਬੇਸਮੈਂਟ ਵਿੱਚ ਰੱਖਿਆ ਬੰਬ, navjot sidhu ਉਸ ਤਰ੍ਹਾਂ ਦਾ ਕਿਰਦਾਰ ਆ। ਹੁਣ raja warring ਵੀ navjot sidhu ਨੂੰ ਟੁੱਟ ਕੇ ਪੈ ਗਏ ਨੇ, ਕੀ ਕਿਹਾ raja warring ਨੇ?
ਦੇਖੋ, raja warring ਨੇ ਤੇ ਇੱਥੋਂ ਤੱਕ ਕਿਹਾ ਕਿ ਕੋਈ ਕਮਜ਼ੋਰ ਨਹੀਂ ਹੁੰਦਾ ਤੇ ਕੋਈ ਕਿਸੇ ਨੂੰ ਕਮਜ਼ੋਰ ਨਾ ਸਮਝੇ। ਕਈ ਵਾਰ ਕਮਜ਼ੋਰ ਸਮਝਿਆ ਜਾਣ ਵਾਲਾ ਬੰਦਾ ਟੀਕਾ ਕਸੂਤਾ ਲਾ ਦਿੰਦਾ।
ਹੂੰ
ਤਾਂ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਉਹਨਾਂ ਦੀ ਬਿਆਨਬਾਜ਼ੀ ਹੈ ਤੇ ਕਿਸ ਤਰ੍ਹਾਂ ਦੇ ਤੇਵਰ ਹੈ। ਤੇਵਰ ਵੀ ਤੇ ਹੁਣ ਜ਼ਰੂਰੀ ਹੁੰਦੇ ਆ ਨਾ ਵੇਖਣੇ ਗੱਲਬਾਤ ਦੇ ਵਿੱਚ ਕਿ ਬੰਦੇ ਦੇ ਤੇਵਰ ਕਿਸ ਤਰ੍ਹਾਂ ਦੇ ਆ।
ਜੀ।
ਤਾਂ ਪਹਿਲਾਂ ਤੇ ਇਹ ਚੱਲਦੇ ਰਹੇ ਕਿ ਚਲੋ ਯਾਰ ਠੀਕ ਠਾਕ ਆ, ਪਰ ਤੁਸੀਂ ਇੱਕ ਚੀਜ਼ ਤੇ ਵੇਖੀ ਹੋਣੀ ਹੈ ਨਾ ਕਿ raja warring ਵੀ ਉਸੇ ਤਰ੍ਹਾਂ ਦੀ ਤੇਵਰ ਰੱਖਦੇ ਜਿਸ ਤਰ੍ਹਾਂ ਦੇ ਤੇਵਰ ਸਿੱਧੂ ਸਾਹਿਬ ਦੇ ਆ, ਤਿੱਖੇ ਤੇਵਰਾਂ ਵਾਲੇ ਆ।
ਹੂੰ
ਤਾਂ ਹੁਣ ਇਹਨਾਂ ਨੇ ਵਿਖਾ ਦਿੱਤਾ, ਇਹ ਕਹਿੰਦੇ ਜੀ navjot singh sidhu ਪਹਿਲਾਂ ਪਝੱਤਰ ਪੱਚੀ ਕਹਿੰਦਾ ਸੀਗਾ, ਹੁਣ ਅਸੀਂ ਵੀਹ ਦੀ ਗੱਲ ਕਰਨ ਲੱਗ ਪਿਆ, ਫਿਰ ਨੱਬੇ ਦਸ ਦੀ ਕਰਨ ਲੱਗ ਪਊਗਾ।
ਜੀ।
ਇਹ ਸਿੱਧੂ ਨੂੰ ਪੁੱਛਣਾ ਚਾਹੀਦਾ ਕਿ ਗੱਲ ਕਿਹਦੀ ਕਰ ਰਹੇ ਆ, ਤੇ ਜੇ ਤੁਸੀਂ ਆਪਣੀ ਪਾਰਟੀ ਵੰਨੀ ਹੀ ਇਸ ਤਰ੍ਹਾਂ ਇਸ਼ਾਰਾ ਕਰਵਾਓਗੇ ਤੇ ਫਿਰ ਜਿਹੜਾ ਵਰਕਰ ਹੈ ਉਹਦਾ ਭਰੋਸਾ ਕਿਵੇਂ ਬੱਝੇਗਾ ਨੇਤਾ ਤੇ?
ਹੂੰ ਹੂੰ ਹੂੰ
ਵੈਸੇ ਹੁਣ ਆਪਾਂ ਦੇਖੀਏ ਤਾਂ ਗੱਲ ਇਹ ਆ ਕਿ ਕੈਪਟਨ, ਕੈਪਟਨ ਤੋਂ ਬਾਅਦ ਚੰਨੀ, ਚੰਨੀ ਤੋਂ ਬਾਅਦ ਰੰਧਾਵਾ, ਇਹਨਾਂ ਸਾਰਿਆਂ ਨਾਲ ਭੇੜ ਹੋਣ ਉਪਰੰਤ ਕਹਾਣੀ navjot singh sidhu ਦੀ ਵੜਿੰਗ ਤੱਕ ਪਹੁੰਚ ਗਈ ਆ। ਤਾਂ ਵੜਿੰਗ ਵੀ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਹਮਲਾਵਰ ਸ਼ੈਲੀ ਵਾਲੇ ਨੇਤਾ ਸਮਝੇ ਜਾਂਦੇ ਆ, ਤਾਂ ਹੁਣ ਇਹਨਾਂ ਦੀ ਗੱਲਬਾਤ ਕਿੱਥੋਂ ਕੁ ਤੱਕ ਜਾਏਗੀ ਕੁਝ ਨਹੀਂ ਕਿਹਾ ਜਾ ਸਕਦਾ।
ਜੀ।
ਪਰ ਦੱਸਦੇ ਆ ਕਿ ਜਦੋਂ ਆਹ ਦੋ ਦਿਨ ਮੀਟਿੰਗਾਂ ਹੋ ਰਹੀਆਂ ਸੀ, ਦਵਿੰਦਰ ਯਾਦਵ ਮੀਟਿੰਗਾਂ ਲੈ ਰਹੇ ਸੀਗੇ, ਇਹਨਾਂ ਦੇ ਜਿਹੜੇ ਨਵੇਂ ਇੰਚਾਰਜ ਆ ਪੰਜਾਬ ਦੇ, ਤਾਂ ਉੱਥੇ navjot singh sidhu ਦੀ ਗੱਲ ਵਾਰ-ਵਾਰ ਚਲਾਈ ਗਈ ਕਿ ਉਹਦੇ ਤੇ ਕਾਰਵਾਈ ਕਿਉਂ ਨਹੀਂ ਤੇ ਉਹਦੇ ਤੇ ਤੁਸੀਂ ਐਕਸ਼ਨ ਕਿਉਂ ਨਹੀਂ ਲੈ ਰਹੇ।
ਹੂੰ ਹੂੰ ਜੀ ਜੀ।
ਤਾਂ ਦੱਸਦੇ ਆ ਕਿ ਗੱਲ ਜਦੋਂ ਟਾਲਣੀ ਸ਼ੁਰੂ ਕੀਤੀ ਨਾ ਨਵੇਂ-ਨਵੇਂ ਇੰਚਾਰਜ ਨੇ, ਤੇ ਭਾਰਤ ਭੂਸ਼ਣ ਆਸ਼ੂ ਹੈ ਜਿਹੜਾ, ਉਹ ਤੇ ਮੀਟਿੰਗ ਛੱਡ ਕੇ ਚਲਾ ਗਿਆ।
ਜੀ
ਅੱਜ ਵੀ ਸ਼ਾਇਦ ਨਹੀਂ ਗਿਆ, ਕਿਉਂਕਿ ਤੇਵਰ ਉਹਦੇ ਵੀ ਤੁਹਾਨੂੰ ਪਤਾ ਤਲਖ ਹੀ ਆ।
ਹੂੰ ਹੂੰ
ਸੋ ਇਸ ਕਰਕੇ ਹੁਣ ਇਹ ਮਾਮਲਾ ਕਾਫੀ ਵਧਿਆ ਹੋਇਆ ਤੇ ਇਹਦੇ ਵਿੱਚ ਅੱਗੇ ਕਿਹੜੀ ਸਟੇਟਮੈਂਟ ਆਵੇਗੀ, ਕਿਸ ਤਰ੍ਹਾਂ ਇਹ ਲੜਾਈ ਝਗੜਾ ਨਿਬੜੇਗਾ, ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਪਤਾ ਨਹੀਂ ਕਿੱਧਰ ਨੂੰ ਜਾਏਗਾ ਮਾਮਲਾ। ਪਰ ਹਾਲ ਫਿਲਹਾਲ navjot singh sidhu ਦੇ ਨਾਲ ਨਾਰਾਜ਼ਗੀ ਜਿਹੜੀ ਕੁਝ ਕਾਂਗਰਸੀਆਂ ਦੀ ਆ, ਉਹ ਸੜਕ ਤੇ ਆ ਗਈ ਆ। ਆਪਾਂ ਕਹਿੰਦੇ ਆ ਨਾ ਘਰ ਦਾ ਰੌਲਾ ਸੜਕ ਤੇ ਨਹੀਂ ਜਾਣਾ ਚਾਹੀਦਾ, ਤਾਂ ਹੁਣ ਇਹ ਰੌਲਾ ਸੜਕ ਤੇ ਫੇਰ ਆ ਗਿਆ।
ਹੂੰ
ਇਹ ਕੋਈ ਪਹਿਲੀ ਵਾਰੀ ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਪਹਿਲਾਂ ਵੀ ਹੋ ਚੁੱਕਾ।
ਜੀ ਜੀ। ਮਿੰਟੂ ਜੀ, aam admi party ਦੇ ਦੀ ਮਹਿਲਾ ਵਿਧਾਇਕ ਨੂੰ ਕਿਹੜਾ ਪੰਗਾ ਪੈ ਗਿਆ ਜੀ? ਕਿਹੜੇ ਵਿਧਾਇਕ ਨੇ ਇਹ ਤੇ ਕੀ ਸਿਆਪਾ ਪਿਆ?
ਦੇਖੋ, ਇਹ ਵਿਧਾਇਕਾ ਹੈਗੇ ਨੇ ਬੀਬੀ ਅਮਨਦੀਪ ਕੌਰ ਅਰੋੜਾ ਮੋਗਾ ਤੋਂ।
ਹੂੰ ਹੂੰ ਹੂੰ
ਤੇ ਮੋਗਾ ਤੋਂ ਤੁਹਾਨੂੰ ਪਤਾ ਹੈ ਨਾ ਕਿ ਸੋਨੂ ਸੂਦ ਦੀ ਭੈਣ ਖਲੋਤੀ ਸੀਗੀ।
ਹੂੰ ਜੀ ਜੀ ਜੀ।
ਤਾਂ ਵੇਖ ਲਓ ਕਿ ਕਿੰਨੀ ਵੱਡੀ ਜਿੱਤ ਹੋਏਗੀ ਕਿ ਸੋਨੂ ਸੂਦ ਜਿਹੜਾ ਕਿ ਕਰੋਨਾ ਤੋਂ ਬਾਅਦ ਇੱਕ ਬਹੁਤ ਵੱਡਾ ਫੇਸ ਬਣ ਕੇ ਉੱਭਰਿਆ, ਅਭਿਨੇਤਾ ਤਾਂ ਸੀਗਾ, ਨੋ ਡਾਊਟ, ਐਕਟਰ ਬਹੁਤ ਜ਼ਬਰਦਸਤ ਹੈ ਸੋਨੂ ਸੂਦ, ਪਰ ਕਿਉਂਕਿ ਮੋਗੇ ਦਾ ਤਾਂ ਉਦੋਂ ਤੱਕ ਉਹ ਬਹੁਤ ਵੱਡਾ ਚਿਹਰਾ ਬਣ ਗਿਆ ਸੀਗਾ।
ਜੀ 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 ਜੀ।
ਬਾਵਜੂਦ ਇਸ ਦੇ ਬੀਬੀ ਅਮਨਦੀਪ ਕੌਰ ਅਰੋੜਾ ਜਿੱਤ ਗਏ।
ਜੀ।
ਅਰੋੜਾ ਜਦੋਂ ਜਿੱਤ ਗਏ ਤੇ ਤੁਹਾਨੂੰ ਯਾਦ ਹੋਣਾ ਉਹ ਹਸਪਤਾਲਾਂ ਦੇ ਏਸੀ ਵਾਲਾ ਰੌਲਾ ਪੈ ਗਿਆ, ਕਦੇ ਫਲਾਣਾ ਰੌਲਾ ਪੈ ਗਿਆ, ਕਦੇ ਫਲਾਣਾ ਰੌਲਾ ਪੈ ਗਿਆ, ਕਦੇ ਉਹਨੂੰ ਨੋਟਸ ਕਰਵਾ, ਕਦੇ ਉਹਨੂੰ, ਇਹ ਇਸ ਤਰ੍ਹਾਂ ਹੀ ਕੰਮ ਚੱਲਿਆ। ਪਰ ਹੁਣ ਕਹਾਣੀ ਕੁਛ ਹਜ਼ੂਰ ਜ਼ਿਆਦਾ ਹੀ ਵਿਗੜ ਗਈ ਆ।
ਹੂੰ
ਕਹਾਣੀ ਇਸ ਕਰਕੇ ਜ਼ਿਆਦਾ ਵਿਗੜ ਗਈ ਆ ਕਿਉਂਕਿ ਇਹਨਾਂ ਦੀ ਸ਼ਿਕਾਇਤ ਜਿਹੜੀ ਆ ਉਹ ਲੋਕਾਯੁਕਤ ਨੂੰ ਹੋ ਗਈ। ਲੋਕਪਾਲ ਜਿਸ ਨੂੰ ਆਪਾਂ ਕਹਿ ਦਿੰਦੇ ਆ, ਵੈਸੇ ਸਟੇਟਾਂ ਦਾ ਲੋਕਾਯੁਕਤ ਹੁੰਦਾ ਹੈ। ਉਹ ਸ਼ਿਕਾਇਤ ਜਿਹੜਾ ਕਰਨ ਵਾਲਾ ਕੋਈ ਹੋਰ ਨਹੀਂ, ਦੱਸਦੇ ਆ ਕਿ ਇਹਨਾਂ ਦਾ ਕਰੀਬੀ ਆ ਕੋਈ ਹਰਸ਼।
ਹੂੰ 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 ਹੂੰ
ਅਸਲ ਦੇ ਵਿੱਚ ਦੱਸਦੇ ਆ ਕਿ ਇਹ ਇੱਥੇ ਬਹਿੰਦਾ ਹੁੰਦਾ ਸੀ ਇਹਨਾਂ ਦੇ ਦਫ਼ਤਰ ਦੇ ਵਿੱਚ। ਇਹ ਤਾਂ ਕਹਿੰਦੇ ਕਿ ਸਾਡਾ ਪੀਏ ਨਹੀਂ, ਪਰ ਉਹ ਕਲੇਮ ਕਰਦਾ ਕਿ ਮੈਂ ਇਹਨਾਂ ਦਾ ਪੀਏ ਸੀਗਾ।
ਹੂੰ ਹੂੰ
ਤੇ ਇਹ ਤਹਿਸੀਲ ਕੰਪਲੈਕਸ ਦੇ ਵਿੱਚ ਅਹ, ਮਤਲਬ ਕਿ ਪ੍ਰਾਪਰਟੀ ਡੀਲਰ ਵਗੈਰਾ ਜਿਹੜੇ ਹੁੰਦੇ ਇਸ ਤਰ੍ਹਾਂ ਦਾ ਕੰਮ ਵੀ ਕਰਦਾ ਸੀਗਾ। ਤੇ ਦੱਸਦੇ ਆ ਕਿ ਇਹ ਜਦੋਂ ਨਾਰਾਜ਼ਗੀ ਹੋਈ ਕਿਸੇ ਗੱਲ ਨੂੰ ਲੈ ਕੇ ਤੇ ਪੀਏ ਦੀ ਜਿਹੜੀ ਉਹ ਰਜਿਸਟਰੀ ਵਗੈਰਾ ਦਾ ਕੰਮ ਸੀਗਾ ਉਹ ਸਾਰਾ ਬੰਦ ਕਰਵਾ ਦਿੱਤਾ ਗਿਆ।
ਹੂੰ ਹੂੰ
ਉਸ ਤੋਂ ਬਾਅਦ ਉਹ ਜਿਹੜਾ ਨੌਜਵਾਨ ਸੀ ਉਹਨੇ ਗੱਲ ਕੋਈ ਜਨਤਕ ਕੀਤੀ ਤੇ ਉਸ ਤੋਂ ਬਾਅਦ ਦੱਸਦੇ ਕਥਿਤ ਤੌਰ ਤੇ ਕਿ ਇਧਰੋਂ ਬੀਬਾ ਜੀ ਬੰਨੀਓ ਜਾਂ ਇਹਨਾਂ ਦੀ ਕੋਈ ਟੀਮ ਬੰਨੀਓ ਕੋਈ ਫੋਨ ਗਿਆ ਤੇ ਉਸ ਤੋਂ ਬਾਅਦ ਉਹਨੇ ਆਖਿਆ ਲਓ ਫਿਰ ਮੈਂ ਪੋਤੜੇ ਸਾਰੇ ਫੋਲਾਂਗਾ, ਤੇ ਉਹਨੇ ਚੱਕ ਕੇ ਸ਼ਿਕਾਇਤ ਕਰ ਦਿੱਤੀ ਆ ਲੋਕਾਯੁਕਤ ਦੇ ਕੋਲ। ਜਸਟਿਸ ਵਿਨੋਦ ਕੁਮਾਰ ਸ਼ਰਮਾ ਨੇ ਉਸ ਸ਼ਿਕਾਇਤ ਨੂੰ ਪ੍ਰਵਾਨ ਕਰ ਲਿਆ ਤੇ ਵਿਧਾਇਕਾ, ਵਿਧਾਇਕਾ ਦੇ ਪਤੀ, ਪਿਓ ਤੇ ਭਰਾ ਸਾਰਿਆਂ ਨੂੰ ਹੀ ਸਮਨਿੰਗ ਹੋ ਗਈ ਆ।
ਜੀ।
ਇਹਨਾਂ ਨੂੰ ਸਮਨਿੰਗ ਕਰ ਲਈ ਗਈ ਆ ਫਰਵਰੀ ਦੇ ਮਹੀਨੇ ਵਾਸਤੇ ਕਿ ਆਓ ਤੁਸੀਂ ਉੱਥੇ, ਸ਼ਾਇਦ ਸੋਲਾਂ ਫਰਵਰੀ ਨੂੰ ਇਹਨਾਂ ਨੂੰ ਉੱਥੇ ਬੁਲਾਇਆ ਗਿਆ। ਤਾਂ ਇਹਦੇ ਵਿੱਚ ਦੋਸ਼ ਜਿਹੜੇ ਲੱਗੇ ਆ, ਦੋਸ਼ ਆਈਓ ਲੱਗੇ ਨੇ ਕਿ ਇੱਕ ਤਾਂ ਇਹਨਾਂ ਨੇ ਇੱਕ ਉੱਥੇ ਨਾ ਕੋਈ ਭਵਨ ਆ, ਦੇਸ਼ ਆਜ਼ਾਦੀ ਘੁਲਾਟੀਏ ਭਵਨ, ਸ਼ਾਇਦ ਆਜ਼ਾਦੀ ਘੁਲਾਟੀਏ ਭਵਨ ਦੀ ਜ਼ਮੀਨ ਦਾ ਇੱਕ ਹਿੱਸਾ ਜਿਹੜਾ ਆਪਦੇ ਪਿਓ ਦੇ ਨਾਮ ਕਰਵਾਤਾ, ਵਿਧਾਇਕਾ ਤੇ ਦੋਸ਼ ਲੱਗਦੇ।
ਹੂੰ ਹੂੰ
ਇੱਕ ਕੋਈ ਹੋਰ ਬੇਨਾਮੀ ਜਾਇਦਾਦ ਹੈ, ਇਮਾਰਤ ਆ, ਉਹਦੇ ਤੇ ਕਬਜ਼ਾ ਹੋ ਗਿਆ ਵਾ, ਇਹ ਵੀ ਇੱਕ ਵੱਡਾ ਦੋਸ਼ ਆ।
ਜੀ।
ਇੱਕ ਸਭ ਤੋਂ ਵੱਡਾ ਦੋਸ਼ ਆ ਕਿ ਇੱਕ ਪਟਵਾਰੀ ਨੇ ਇੱਕ ਘਪਲਾ ਕੀਤਾ ਸੀ ਆਪਣੀ ਮਹਿਲਾ ਮਿੱਤਰ ਨੂੰ, ਉਹਨੇ ਇੱਕ ਕਰੋੜ ਰੁਪਈਆ ਹਾਈਵੇ ਦਾ ਮੁਆਵਜ਼ਾ ਪਵਾ ਦਿੱਤਾ ਸੀਗਾ। ਜਦੋਂ ਫੜਿਆ ਗਿਆ ਜਾਂਚ ਪੜਤਾਲ ਦੇ ਵਿੱਚ ਤਾਂ ਉਹਦੇ ਤੋਂ ਚੌਵੀ ਪੰਜੀ ਲੱਖ ਰੁਪਈਆ ਲੈ ਲਿਆ ਗਿਆ ਤੇ ਉਹਨੂੰ ਕਾਰਵਾਈ ਤੋਂ ਬਚਾ ਲਿਆ ਗਿਆ। ਇਹ ਦੋਸ਼ ਲੱਗਦਾ ਵਿਧਾਇਕਾ ਦੇ ਪਤੀ ਤੇ ਕਥਿਤ ਤੌਰ ਤੇ।
ਹੂੰ ਹੂੰ
ਹਾਲਾਂਕਿ ਵਿਧਾਇਕਾ ਨੇ ਹੁਣ ਤੱਕ ਸਾਰੇ ਹੀ ਇਹ ਜਿਹੜੇ ਦੋਸ਼ ਲੱਗੇ ਨੇ, ਤਥਾਕਥਿਤ ਦੋਸ਼ ਆ, ਇਹਨਾਂ ਸਾਰਿਆਂ ਨੂੰ ਨਿਰਮੂਲ ਦੱਸਿਆ ਕਿ ਸਾਰੇ ਹੀ ਝੂਠੇ ਆ। ਪਰ ਇਹ ਕਹਾਣੀ ਜਿਹੜੀ ਲੋਕਾਯੁਕਤ ਤੱਕ ਪਹੁੰਚੀ ਹੈ ਨਾ ਵਿਜੇ ਜੀ, ਇਹਦੇ ਵਿੱਚ ਜਾਂ ਤੇ ਟਾਂਡਿਆਂ ਵਾਲੀ ਹੈ ਨਹੀਂ ਤੇ ਜਾਂ ਭਾਂਡਿਆਂ ਵਾਲੀ ਹੈ ਨਹੀਂ।
ਜੀ
ਕਿਉਂ? ਕਿਉਂਕਿ ਲੋਕਾਯੁਕਤ ਵਾਲਾ ਐਕਟ ਮੈਂ ਸਾਰੇ ਦਾ ਸਾਰਾ ਪੜ੍ਹਿਆ, ਉਹਦੇ ਚ ਕੀ ਆ ਕਿ ਜੇ ਮੰਨ ਲਓ ਕਿਸੇ ਨੁਮਾਇੰਦੇ ਦੇ ਖਿਲਾਫ ਜਾਂ ਪਬਲਿਕ ਸਰਵੈਂਟ ਦੇ ਖਿਲਾਫ ਕੋਈ ਬੰਦਾ ਸ਼ਿਕਾਇਤ ਲੈ ਕੇ ਜਾਂਦਾ ਹੈ ਤੇ ਸ਼ਿਕਾਇਤ ਉਹਦੀ ਝੂਠੀ ਪਾਈ ਜਾਂਦੀ ਹੈ, then ਉਹਦੇ ਤੇ ਕਾਰਵਾਈ ਸੰਭਵ ਹੈ।
ਹੂੰ ਹੂੰ ਹੂੰ
ਇਹਦਾ ਮਤਲਬ ਹੈ ਕਿ ਉਸ ਬੰਦੇ ਨੂੰ ਜੇ ਲੋਕਾਯੁਕਤ ਬਾਰੇ ਪਤਾ, ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਕਿਸੇ ਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ, ਇਹਨਾਂ ਦੀ ਸ਼ਿਕਾਇਤ ਲੋਕਾਯੁਕਤ ਕੋਲ ਵੀ ਹੋ ਜਾਂਦੀ ਹੈ।
ਜੀ। ਹੂੰ
ਜੇ ਬੰਦਾ ਹੰਢਿਆ ਵਰਤਿਆ ਉੱਥੋਂ ਤੱਕ ਗਿਆ ਤੇ ਉਹਨੂੰ ਇਸ ਗੱਲ ਦਾ ਇਲਮ ਵੀ ਹੋਏਗਾ ਕਿ ਜੇਕਰ ਮੈਂ ਉੱਥੇ ਝੂਠਾ ਪਾਇਆ ਗਿਆ ਤੇ ਉਲਟਾ ਕਾਰਵਾਈ ਮੇਰੇ ਤੇ ਵੀ ਹੋ ਸਕਦੀ ਆ।
ਜੀ ਜੀ। ਅੱਛਾ ਮਿੰਟੂ ਜੀ, ਐਨ ਆਰ ਆਈ ਮਿਲਣੀ ਤਿੰਨ ਫਰਵਰੀ ਤੋਂ ਸ਼ੁਰੂ ਹੋਣੀ ਹੈ ਜੀ?
ਹਾਂਜੀ, ਐਨ ਆਰ ਆਈ ਮਿਲਣੀ ਸ਼ੁਰੂ ਆ ਤਿੰਨ ਫਰਵਰੀ ਤੋਂ। ਕਹਿੰਦੇ ਕਿ ਸ਼ੁਰੂ ਵੀ ਉੱਥੋਂ ਕਰਨੀ ਆ, ਰਣਜੀਤ ਸਾਗਰ ਡੈਮ ਵਾਲੇ ਪਾਸਿਓਂ ਤੋਂ ਪੂਰੀ ਰਮਣੀਕ ਜਗ੍ਹਾ ਵਿਖਾ ਕੇ ਐਨ ਆਰ ਆਈ ਨੂੰ ਫੇਰ ਲਿਆਉਣਾ ਆ। ਤਾਂ ਕੁੱਲ ਕਹਿੰਦੇ ਕਿ ਚਾਰ ਸਮਾਗਮ ਹੈ ਜਿਹਦੇ ਰਾਹੀਂ ਤੇਈ ਜ਼ਿਲ੍ਹੇ ਜਿਹੜੇ ਕਵਰ ਕੀਤੇ ਜਾਣਗੇ। ਗਿਆਰਾਂ ਜਨਵਰੀ ਤੋਂ ਤੀਹ ਜਨਵਰੀ ਤੱਕ ਮਹਿਕਮੇ ਦੀ ਵੈਬਸਾਈਟ ਤੇ ਜਾ ਕੇ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ।
ਹੂੰ ਹੂੰ
ਵੈਬਸਾਈਟ ਮੈਂ ਬੋਲ ਦਿੰਦਾ, ਤੁਸੀਂ ਨੋਟ ਕਰ ਲਓ, ਫਿਰ ਜੇ ਦੁਬਾਰਾ ਬੋਲਣੀ ਹੋਈ ਤਾਂ ਬੋਲ ਦੇਣਾ, N R I dot Punjab dot G O V dot I N।
ਜੀ
ਤਾਂ ਇਹ ਵੈਬਸਾਈਟ ਆ। ਇੱਕ WhatsApp number ਵੀ ਆ, ਉਹ ਵੀ ਦੇ ਦੇਣਾ ਮੈਂ ਤੁਹਾਨੂੰ ਜੇ ਤੁਸੀਂ ਨੋਟ ਕਰਨਾ ਹੋਇਆ, ਨੱਬੇ ਪੰਜ ਸੌ ਸੱਠ ਜ਼ੀਰੋ ਅਠਾਨਵੇਂ ਚੁਰਾਸੀ।
ਜੀ ਜੀ।
ਮੈਂ ਫਿਰ ਰਿਪੀਟ ਕਰ ਦਿੰਦਾ, ਨੱਬੇ ਪੰਜ ਸੌ ਸੱਠ ਜ਼ੀਰੋ ਅਠਾਨਵੇਂ ਚੁਰਾਸੀ।
ਹੂੰ ਹੂੰ
ਇਹ ਇਹਨਾਂ ਨੇ ਨੰਬਰ ਵੀ ਦੇ ਦਿੱਤਾ WhatsApp ਦਾ ਕਿ ਤੁਸੀਂ ਇਹਦੇ ਤੇ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤਾਂ ਖੈਰ ਇਹ ਸਾਰਾ ਕੁਝ ਜਿਹੜਾ ਪਠਾਨਕੋਟ ਤੋਂ ਸ਼ੁਰੂ ਹੋਏਗਾ।
ਹੂੰ ਹੂੰ
ਵੈਸੇ ਪਿਛਲੀ ਵਾਰੀ ਵੀ ਇਹਨਾਂ ਨੇ ਮਿਲਣੀਆਂ ਕੀਤੀਆਂ ਸੀਗੀਆਂ ਤੇ ਉਹਦੇ ਵਿੱਚ ਆਪਾਂ ਵੇਖਿਆ ਸੀਗਾ ਕੁਝ ਦਿੱਕਤਾਂ ਪਰੇਸ਼ਾਨੀਆਂ ਸੀਗੀਆਂ, ਕਿ ਉਹ ਐਤਕੀ ਦੂਰ ਕੀਤੀਆਂ ਜਾਂਦੀਆਂ ਜਾਂ ਨਹੀਂ, ਵੇਖਣ ਵਾਲੀ ਗੱਲ ਹੋਏਗੀ। ਤਾਂ ਪਰ ਇਹਦੇ ਵਿੱਚ ਤਿੰਨ ਫਰਵਰੀ ਨੂੰ ਪਠਾਨਕੋਟ 'ਚ ਸ਼ੁਰੂਆਤ ਹੋਏਗੀ, ਨੌ ਫਰਵਰੀ ਨੂੰ ਨਵਾਂ ਸ਼ਹਿਰ, ਤੇ ਜਿਹੜੇ ਜ਼ਿਲ੍ਹੇ ਹੋਣਗੇ ਇਹਦਾ ਮਤਲਬ ਕਿਸ ਤਰ੍ਹਾਂ ਦਾ ਰੱਖਿਆ ਹੁੰਦਾ ਇਹਨਾਂ ਨੇ ਫਾਰਮੈਟ, ਕਿ ਜਿਵੇਂ ਹੁਣ ਨਵਾਂ ਸ਼ਹਿਰ ਹੋਏਗਾ ਤਾਂ ਉਹਦੇ ਵਿੱਚ ਰੂਪਨਗਰ, ਜਲੰਧਰ, ਕਪੂਰਥਲਾ, ਮੋਹਾਲੀ ਤੇ ਆਦਿ ਆ ਗਏ।
ਜੀ
ਇਸ ਤਰ੍ਹਾਂ ਫਿਰ ਮਾਲਵੇ ਵੱਲ ਆ ਜਾਣਗੇ, ਸੰਗਰੂਰ 'ਚ ਸੰਗਰੂਰ, ਪਟਿਆਲਾ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਬਠਿੰਡਾ, ਲੁਧਿਆਣਾ, ਮਾਨਸਾ ਤੇ ਆਦਿ। ਇਹ ਸੋਲਾਂ ਫਰਵਰੀ ਨੂੰ। ਤੇ ਫਿਰ ਬਾਈ ਫਰਵਰੀ ਨੂੰ ਫਿਰੋਜ਼ਪੁਰ ਆ ਗਿਆ, ਉਹਦੇ ਵਿੱਚ ਆ ਸਾਡਾ ਏਰੀਆ ਆ ਗਿਆ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਤਰਨਤਾਰਨ, ਮੋਗਾ, ਮੁਕਤਸਰ, ਇਸ ਤਰ੍ਹਾਂ ਇਹ ਜ਼ਿਲ੍ਹੇ। ਤਾਂ ਇੱਦਾਂ ਕੁੱਲ ਪੰਜਾਬ ਜਿਹੜਾ ਆ ਉਹ ਇਹ ਕਵਰ ਕਰਨਗੇ। ਹੁਣ ਤੱਕ ਕਹਿੰਦੇ ਆ ਕਿ ਸਾਢੇ ਛੇ ਸੌ ਦੇ ਕਰੀਬ ਜਿਹੜੀਆਂ ਸ਼ਿਕਾਇਤਾਂ ਉਹਨਾਂ ਦਾ ਨਿਬੇੜਾ ਕੀਤਾ ਜਾ ਚੁੱਕਾ ਹੈ। ਗੱਲ ਇਹ ਆ ਕਿ ਚਲੋ ਮਿਲਣੀਆਂ ਕੋਈ ਮਾੜੀ ਗੱਲ ਨਹੀਂ ਹੈ, ਮਿਲਣੀਆਂ ਕਰੋ ਤੁਸੀਂ, ਜੰਮ ਜੰਮ ਕੇ ਸ਼ਿਕਾਇਤਾਂ ਜਾਣੋ, ਤੁਹਾਡੀ ਡਿਊਟੀ ਵੀ ਇਹ ਆ। ਪਰ ਮਸਲਾ ਤੇ ਇਹ ਆ ਕਿ ਐਨ ਆਰ ਆਈ ਮਿਲਣੀਆਂ ਕਰਕੇ ਐਨ ਆਰ ਆਈ ਸਭਾ ਤੋਂ ਪਿਛਲੀ ਵਾਰੀ ਇਹਨਾਂ ਨੇ ਪੈਸਾ ਲੈ ਲਿਆ, ਪਰ ਇਹਨਾਂ ਦੇ ਕਾਗਜ਼ ਵੀ ਕਢਵਾ ਲਏ ਸੀਗੇ, ਹਾਲਾਂਕਿ ਉਹ ਪੈਸਾ ਇਹਨਾਂ ਨੇ ਵਾਪਸ ਦੇ ਦਿੱਤਾ ਮੁੜ ਕੇ ਜਦੋਂ ਰੌਲਾ ਪੈ ਗਿਆ।
ਜੀ ਹੂੰ
ਅੱਛਾ, ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਫਿਰ ਜਦੋਂ ਤੁਸੀਂ ਮਿਲਣੀਆਂ ਕਰ ਲਈਆਂ ਉਹਦਾ ਤੁਸੀਂ ਕੋਈ ਵੀ ਮੁੜ ਕੇ ਫੋਲੋ ਅਪ ਨਹੀਂ ਕਰਦੇ ਕਿ ਇੱਕ ਵਾਰੀ ਅਫਸਰ ਨੂੰ ਕਹਿ ਦਿੱਤਾ ਕਿ ਕਰੋ ਜੀ ਆਹ ਦੀ ਸ਼ਿਕਾਇਤ ਆ ਗਈ, ਉਹ ਕਰ ਦਿੱਤਾ ਜੀ, ਉਹ ਕਰ ਦਿੱਤਾ, ਚਲੋ ਜੀ ਕਰੋ, ਫਿਰ ਉਹਨੇ ਕੀਤਾ ਕਿ ਨਹੀਂ ਕੀਤਾ ਇਹਦਾ ਕੋਈ ਰਿਕਾਰਡ, ਕੋਈ ਪੁੱਛਗਿੱਛ ਵਾਲਾ ਕੰਮ ਨਹੀਂ ਹੈਗਾ।
ਜੀ। ਹੂੰ ਹੂੰ ਹੂੰ।
ਇੱਕ ਤਾਂ ਇਹ ਹੋਣਾ ਚਾਹੀਦਾ। ਤੇ ਦੂਜੀ ਚੀਜ਼ ਇਹ ਆ ਕਿ ਮੰਨ ਲਓ ਉੱਥੇ ਫਿਰ ਬਾਅਦ ਦੇ ਵਿੱਚ ਕੋਈ ਕੋਠੀ ਨੱਪਦਾ ਤੁਹਾਡਾ ਹੀ ਬੰਦਾ ਐਨ ਆਰ I ਦੀ, ਤਾਂ ਉਦੋਂ ਐਨ ਆਰ I ਕਿਹੜਾ ਜਿਹੜੇ ਫਿਰ ਉਹ ਕਿਸੇ ਹੋਰ ਗ੍ਰਹਿ ਤੋਂ ਆਏ ਹੁੰਦੇ ਆ।
ਜੀ। ਹੂੰ।
ਮਸਲਾ ਉਦੋਂ ਵੀ ਹੁੰਦਾ ਉਹਨਾਂ ਦਾ, ਉਦੋਂ ਤੁਸੀਂ ਸ਼ੁਰ ਹੋ ਜਾਂਦੇ ਜੇ, ਚੁੱਪ ਹੋ ਜਾਂਦੇ ਜੇ।
ਜੀ।
ਤੇ ਖੈਰ ਦੇਖਣਾ ਹੋਏਗਾ ਕਿ ਐਤਕੀ ਕਿਸ ਤਰ੍ਹਾਂ ਦੀਆਂ ਮਿਲਣੀਆਂ ਹੁੰਦੀਆਂ ਨੇ, ਕਿੰਨੇ ਕੁ ਲੋਕ ਆਉਂਦੇ ਆ, ਕਿ ਪਿਛਲੇ ਵਾਂਗੂ ਕੁਛ ਚੀਜ਼ਾਂ ਜਿਹੜੀਆਂ ਸੀ ਕਮੀਆਂ ਤਰੁੱਟੀਆਂ ਸੀ ਉਹ ਬਰਕਰਾਰ ਰਹਿਣਗੀਆਂ ਜਾਂ ਦੂਰ ਕਰ ਲਈਆਂ ਜਾਣਗੀਆਂ।
ਜੀ। ਮਿੰਟੂ ਜੀ, lawrence bishnoi ਦੀ ਇੰਟਰਵਿਊ ਵਾਲੇ ਮਾਮਲੇ ਦੇ ਵਿੱਚ ਸਰਕਾਰ ਕਹਿੰਦੇ ਕੋਰਟ 'ਚ ਜਾ ਕੇ ਜਮਾਂ ਹੀ ਲਿਫ ਗਈ, ਕੀ ਕਿਹਾ ਸਰਕਾਰ ਨੇ ਉੱਥੇ?
ਵੇਖੋ, ਇਹ ਬੋਲ ਚੁੱਕੇ, ਇਹਨਾਂ ਨੇ ਜਾ ਕੇ ਪਹਿਲਾਂ ਲੱਲੇ ਭੱਬੇ ਮਾਰੇ ਸੀਗੇ, ਉਹ ਫਿਰ ਕੋਰਟ ਤੁਹਾਨੂੰ ਪਤਾ ਥੋੜਾ ਚਿੜ ਵੀ ਜਾਂਦੀ ਆ, ਤਾਂ ਉਹਨਾਂ ਨੇ ਅੱਗੇ ਇਹਨਾਂ ਨੂੰ ਪੁੱਛਿਆ ਸੀਗਾ, ਮਾਫੀ ਮੰਗਣੀ ਪਈ ਸੀਗੀ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਦੋ ਐਫ ਆਈ ਆਰ ਜਿਹੜੀਆਂ ਨੇ ਉਹ ਦਰਜ ਕਰ ਲਈਆਂ। ਤਾਂ ਮਤਲਬ ਇਹ ਆ ਕਿ ਐਫ ਆਈ ਆਰ ਦਰਜ ਕਰਨ ਉਪਰੰਤ ਹੁਣ ਜਿਵੇਂ ਮੈਂ ਅੱਗੇ ਦੱਸਿਆ ਕਿ ਫਰਦਰ ਇਨਵੈਸਟੀਗੇਸ਼ਨ ਵਾਸਤੇ ਉਹ ਰਾਜਸਥਾਨ ਵੀ ਜਾ ਸਕਦੇ ਆ, ਜਿੱਥੋਂ ਦਾ ਅੱਗੇ ਇਹ ਹਵਾਲਾ ਦਿੰਦੇ ਆਏ ਕਿ ਸ਼ਾਇਦ ਇਹ ਜਿਹੜੀ ਹੈਗੀ ਆ ਇੰਟਰਵਿਊ ਉੱਥੋਂ ਹੀ ਪ੍ਰਸਾਰਿਤ ਕੀਤੀ ਗਈ ਆ। ਤਾਂ ਪਰ ਅੱਜ ਇਹਨਾਂ ਨੇ ਜਾ ਕੇ ਕੋਰਟ ਨੂੰ ਬੜੇ ਬੀਬੇ ਬਣ ਕੇ ਕਿਹਾ ਕਿ ਵੇਖੋ ਜੀ, ਅਸੀਂ ਇੱਦਾਂ ਕਰਾਂਗੇ, ਸਾਨੂੰ ਕੋਈ ਸਾਲ ਕੁ ਦਾ ਸਮਾਂ ਦੇਵੋ, ਅਸੀਂ ਕੇਂਦਰ ਤੋਂ ਹਦਾਇਤ ਪ੍ਰਾਪਤ ਕਰਕੇ ਜਾਂ ਪ੍ਰਵਾਨਗੀ ਲੈ ਕੇ ਅਸੀਂ ਫੁੱਲ ਬਾਡੀ ਸਕੈਨਰ ਜਿਹੜੇ ਹੁੰਦੇ ਨੇ ਉਹ ਹੀ ਲਾ ਦਿਆਂਗੇ, ਇਹ ਸਾਰੇ ਪੁਖਤਾ ਇੰਤਜ਼ਾਮਾਤ ਕਰਦੇ ਆ ਕਿ ਸਾਨੂੰ ਹਜ਼ੂਰੇ ਵਾਲਾ ਥੋੜਾ ਜਿਹਾ ਸਮਾਂ ਦੇ ਦਿਓ।
ਹੂੰ। ਹੂੰ ਹੂੰ।
ਤੇ ਖੈਰ ਹੁਣ ਕੁਝ ਦਿਨਾਂ ਦੀ ਸੁਣਵਾਈ ਜਿਹੜੀ ਆ ਟਲੀ ਆ, ਮਤਲਬ ਕਿ ਕੋਈ ਫੈਸਲਾ ਨਹੀਂ ਆਇਆ, ਇਹ ਸਿਰਫ ਜਸਟ ਕਹਿ ਲਓ ਕਿ ਸੁਣਵਾਈ ਆ, ਤੇ ਸੁਣਵਾਈ ਤੋਂ ਬਾਅਦ ਜਿਹੜਾ ਫੈਸਲਾ ਆਏਗਾ ਉਹ ਤੇ ਬਾਅਦ ਦੇ ਵਿੱਚ ਵੇਖਿਆ ਜਾਊਗਾ ਕਿ ਹਾਈ ਕੋਰਟ ਇਹਨਾਂ ਨੂੰ ਕਿੰਨਾ ਸਮਾਂ ਦਿੰਦੀ ਆ।
ਜੀ।
ਇਹਨਾਂ ਨੇ ਤੇ ਸਾਲ ਕੁ ਦਾ ਸਮਾਂ ਮੰਗਿਆ, ਤੇ ਸਾਲ ਕੁ ਦੇ ਵਿੱਚ ਜੀ ਅਸੀਂ ਸਾਰਾ ਕੁਛ ਐ ਟਿਪ ਟੌਪ ਕਰ ਦੇਵਾਂਗੇ। ਪਰ ਅੱਗੇ ਵੀ ਬਹੁਤ ਵਾਰੀ ਵਿਜੇ ਜੀ ਇਸ ਤਰ੍ਹਾਂ ਹੋ ਚੁੱਕਾ ਹੈ।
ਹੂੰ।
ਇਨਫੈਕਟ ਜੇ ਤੁਸੀਂ ਵੇਖੋਗੇ ਨਾ, ਹਾਈ ਕੋਰਟ ਦੇ ਵਿੱਚ ਇੱਕ ਅੱਡ ਤੋਂ ਸੁਣਵਾਈ ਚੱਲਦੀ ਆ ਜੈਮਰਾਂ ਨੂੰ ਲੈ ਕੇ, ਮੋਬਾਈਲਾਂ ਦੀ ਵਰਤੋਂ ਨੂੰ ਲੈ ਕੇ, ਨਸ਼ਿਆਂ ਦੇ ਮਾਮਲੇ 'ਚ ਇਹ ਸੁਣਵਾਈਆਂ ਸਾਲੋਂ ਸਾਲ ਤੁਰੀਆਂ ਆਈਆਂ, ਜਦ ਕਿ ਉਹ ਟਾਈਮ ਅਕਾਲੀ ਭਾਜਪਾ ਸਰਕਾਰ ਹੁੰਦੀ ਸੀ ਜਿਸ ਵੇਲੇ ਇਹ ਮਾਮਲਾ ਉੱਥੋਂ ਤੱਕ ਪਹੁੰਚਿਆ ਸੀਗਾ ਹਾਈ ਕੋਰਟ ਤੱਕ, ਤੇ ਅੱਜ ਦੀ ਤਰੀਕ ਤੱਕ ਵੀ ਤੁਰਿਆ ਆਉਂਦਾ, ਕਿਉਂਕਿ ਇਹ ਤੇ ਸਵੈ ਨੋਟਿਸ ਲਿਆ ਸੀਗਾ ਨਾ ਹਾਈ ਕੋਰਟ ਨੇ, ਆਪਣੇ ਆਪ ਹੀ ਇਹਨਾਂ ਨੇ ਨੋਟਿਸ ਲੈ ਲਿਆ ਸੀਗਾ ਤੇ ਇੱਥੋਂ ਫਿਰ ਇਹ ਸਾਰੀ ਕਹਾਣੀ ਜਿਹੜੀ ਸ਼ੁਰੂ ਹੁੰਦੀ ਆ।
ਜੀ। ਹੂੰ।
ਪਰ ਆਮ ਤੌਰ ਤੇ ਜੇ ਤੁਸੀਂ ਦੇਖੋ ਕਿ ਜੈਮਰ ਵਗੈਰਾ ਨੂੰ ਲਾਉਣ ਵਾਸਤੇ ਉੱਥੇ ਬਹੁਤ ਲੰਬੇ ਸਮੇਂ ਤੋਂ ਚੱਲਦੀ ਪਈ ਆ ਗੱਲ, ਤਾਂ ਕਦੇ ਕਹਿ ਦਿੰਦੇ ਆ ਜੀ ਅੱਜ ਲਾ ਦਿਆਂਗੇ, ਕੱਲ੍ਹ ਲਾ ਦਿਆਂਗੇ। ਉਹ ਇੱਕ ਵਾਰੀ ਇਹ ਗਏ ਸੀਗੇ ਕਹਿਣ ਨੂੰ, ਕਹਿੰਦੇ ਜੀ ਅਸੀਂ ਨਾ ਆਹ ਥ੍ਰੀ ਜੀ ਵਾਲੇ ਲਾਉਣੇ ਆ, ਹੁਣ ਇਹ ਲਾਵਾਂਗੇ। ਤੇ ਉਹ ਅਦਾਲਤ ਹੱਸ ਪਈ, ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਤੁਸੀਂ ਲਾਤਾ ਹੈ ਨਾ, ਜੇ ਹੋਰ ਇਸ ਹਿਸਾਬ ਨਾਲ ਚੱਲੋਗੇ ਤੇ ਉਦੋਂ ਤੱਕ ਕੈਦੀ ਤਾਂ ਫਾਈਵ ਜੀ ਚ ਪਹੁੰਚ ਗਏ ਹੋਣਗੇ।
ਹੂੰ।
ਤੇ ਅੱਜ ਸੱਚੀਓ ਕੈਦੀ ਫਾਈਵ ਜੀ ਚ ਪਹੁੰਚ ਗਏ ਤੇ ਇਹਨਾਂ ਦੇ ਜੈਮਰ ਥ੍ਰੀ ਜੀ ਲੱਗੇ, ਤਾਂ ਕੁਛ ਲੱਗੇ ਆ, ਪਰ ਉਹ ਪੂਰਨ ਤੌਰ ਤੇ ਸਾਰਾ ਨੈਟਵਰਕ ਜਿਹੜਾ ਜਾਮ ਨਹੀਂ ਕਰਦੇ।
ਜੀ।
ਤਾਂ ਪੱਚੀ ਜਨਵਰੀ ਨੂੰ ਹੁਣ ਅਗਲੀ ਸੁਣਵਾਈ ਹੋਏਗੀ, ਉਸ ਤੋਂ ਬਾਅਦ ਫਿਰ ਸ਼ਾਇਦ ਪਤਾ ਲੱਗੇਗਾ ਕਿ ਕੀ ਫੈਸਲਾ ਬਣਦਾ ਹੈ।
ਹੂੰ।
ਮਿੰਟੂ ਜੀ, ਇੱਧਰ ਯੂਨੀਅਨ ਮਿਨਿਸਟਰ ਨਿਤਿਨ ਗਡਕਰੀ ਪੰਜਾਬ ਆਏ ਸੀ ਤੇ ਕਹਿੰਦੇ ਵੀ ਕਈ ਵੱਖੋ ਵੱਖਰੇ ਜਿਹੜੇ ਪ੍ਰੋਜੈਕਟਸ ਨੇ ਉਹਨਾਂ ਦਾ ਉਹਨਾਂ ਨੇ ਫਾਊਂਡੇਸ਼ਨ ਸਟੋਨ, ਨੀਂਹ ਪੱਥਰ ਰੱਖਿਆ। ਚਾਰ ਹਜ਼ਾਰ ਕਰੋੜ ਦੇ ਵੱਖੋ ਵੱਖਰੇ ਪ੍ਰੋਜੈਕਟਸ ਨੇ ਤੇ ਪੰਜਾਬ ਆਏ ਨਿਤਿਨ ਗਡਕਰੀ ਨੂੰ ਮਿਲਣ ਵਾਸਤੇ ਸੀ ਐਮ ਮਾਨ ਪਹੁੰਚੇ ਨਹੀਂ ਜੀ?
ਨਹੀਂ, ਸੀਐਮ ਮਾਨ ਵੀ ਨਹੀਂ ਪਹੁੰਚੇ ਤੇ ਕਮਾਲ ਦੀ ਗੱਲ ਹੈ ਕਿ ਕੁਝ ਹੋਰ ਸੰਸਦ ਮੈਂਬਰ ਵੀ ਉਹਨਾਂ ਨੇ ਸੱਦੇ ਹੋਏ ਸਨ, ਰਿੰਕੂ, ਹਰਭਜਨ ਸਿੰਘ, ਸੀਚੇਵਾਲ ਸਾਹਿਬ, ਮੁਹੰਮਦ ਸਦੀਕ, ਇਹ ਸਾਰੇ ਹੀ ਬੁਲਾਏ ਹੋਏ ਸੀ।
ਹੂੰ ਹੂੰ
ਜਦੋਂ ਇਹਨਾਂ ਨੇ ਵੇਖਿਆ ਕਿ ਸਾਡਾ ਤੇ ਚੀਫ ਹੀ ਨਹੀਂ ਆਇਆ, ਇਹ ਵੀ ਉੱਥੋਂ ਦੱਸਦੇ ਕਿ ਖਿਸਕ ਗਏ। ਸੁਨੀਲ ਜਾਖੜ ਨੇ ਅਜਿਹਾ ਦਾਅਵਾ ਕੀਤਾ ਕਿ ਮੈਂ ਤੇ ਵੇਖਿਆ ਸੀ ਟੁਰੇ ਫਿਰਦੇ ਸੀ ਉੱਥੇ, ਬਾਅਦ ਚ ਜਦੋਂ ਪਤਾ ਲੱਗਿਆ ਕਿ ਮਾਨ ਸਾਹਿਬ ਨਹੀਂ ਆ ਰਹੇ ਤੇ ਇਹ ਵੀ ਰਵਾਨਾ ਹੋ ਗਏ ਨੇ।
ਹੂੰ
ਪਰ ਦੂਸਰੇ ਜਿੱਦਾਂ ਮਨੀਸ਼ ਤਿਵਾੜੀ ਜੀ, ਮੁਹੰਮਦ ਸਦੀਕ ਜੀ, ਇਹ ਸਾਰੇ ਜਿਹੜੇ ਬੁਲਾਏ ਸੀਗੇ ਕੋਈ ਵੀ ਨਹੀਂ ਗਿਆ। ਅਸਲ ਦੇ ਵਿੱਚ ਇਹਨਾਂ ਨੇ ਮੈਂਬਰ ਪਾਰਲੀਮੈਂਟ ਉਹ ਬੁਲਾਏ ਸੀਗੇ ਜਿਨ੍ਹਾਂ ਦੇ ਹਲਕੇ ਚੋਂ ਇਹ ਸਾਰੇ ਪ੍ਰੋਜੈਕਟ ਗੁਜ਼ਰਨੇ ਆ, ਜਾਂ ਨਹੀਂ ਸੜਕੀ ਪ੍ਰੋਜੈਕਟ ਸੀਗੇ ਨਾ, ਤਾਂ ਇਹਨਾਂ ਚੋਂ ਕੋਈ ਵੀ ਨਹੀਂ ਗਿਆ।
ਹੂੰ ਜੀ
ਪਰ ਮੈਂ ਸਮਝਦਾ ਕਿ ਨਹੀਂ, ਇਹ ਨਖਿੱਧ ਗੱਲ ਹੈ। ਚਲੋ ਮੁੱਖ ਮੰਤਰੀ ਦਾ ਰੁਝੇਵਾਂ ਹੋ ਸਕਦਾ, ਤੁਸੀਂ ਜਾਂਦੇ ਤਾਂ ਘੱਟੋ ਘੱਟ ਆ ਜਿਹੜਾ ਡਰਾਈਵਰਾਂ ਵਾਲਾ ਮੁੱਦਾ ਚੱਲਦਾ ਪਿਆ, ਨਿਤਿਨ ਗਡਕਰੀ ਕਿਉਂਕਿ ਤੁਹਾਨੂੰ ਪਤਾ ਹੀ ਆ ਆਰ ਐਸ ਐਸ ਦੇ ਵਿੱਚ ਬਹੁਤ ਪੈਂਟ ਤਗੜੀ ਇਹਨਾਂ ਦੀ, ਨਰਿੰਦਰ ਮੋਦੀ ਦੇ ਸਾਹਮਣੇ ਕੋਈ ਖਲੋਂਦਾ, ਗੁਜਰਾਤ ਲੌਬੀ ਦੇ ਸਾਹਮਣੇ ਕੋਈ ਖਲੋਂਦਾ ਹੈ ਤਾਂ ਉਹ ਵਾਹਿਦ ਗਡਕਰੀ ਸਾਹਿਬ ਆ।
ਹੂੰ ਹੂੰ ਹੂੰ
ਇਹਨਾਂ ਦੀ ਪਹੁੰਚ ਆ, ਤੁਸੀਂ ਘੱਟੋ ਘੱਟ ਹਿੱਟ ਐਂਡ ਰਨ ਵਾਲੇ ਮਾਮਲੇ ਦੇ ਵਿੱਚ ਜੋ ਆ ਬਖੇੜਾ ਪਿਆ ਹੋਇਆ, ਡਰਾਈਵਰਾਂ ਦੀ ਆਵਾਜ਼ ਹੀ ਪਹੁੰਚਾ ਦਿੰਦੇ, ਜਾਂ ਖਾਸ ਤੌਰ ਤੇ ਜਿਹੜੇ ਜ਼ਮੀਨ ਐਕਵਾਇਰ ਕਰਨ ਦੇ ਮਾਮਲੇ ਲਟਕੇ ਹੋਏ ਆ ਜਿੱਥੇ ਮੁਆਵਜ਼ਿਆਂ ਨੂੰ ਲੈ ਕੇ ਰੇੜਕਾ, ਉਹ ਕਿਸਾਨਾਂ ਦੀ ਗੱਲ ਪਹੁੰਚਾ ਦਿੰਦੇ।
ਹੂੰ ਜੀ
ਪਰ ਆਹ ਕੀ ਗੱਲ ਹੋਈ, ਉਹ ਨਹੀਂ ਆਇਆ ਮੈਂ ਵੀ ਚੱਲਿਆ ਜੀ, ਕਿਤੇ ਪਾਰਟੀ ਨਾ ਝਿੜਕ ਦੇਵੇ, ਸਾਡੀ ਪਾਰਟੀ ਕਿਹੜੀ ਆ, ਉਹਨਾਂ ਦੀ ਪਾਰਟੀ ਕਿਹੜੀ ਆ। ਤਾਂ ਇਹ ਤੁਸੀਂ ਲੋਕਾਂ ਦੇ ਹਿੱਤਾਂ ਲਈ ਉੱਥੇ ਜਾਣਾ, ਲੋਕਾਂ ਦੇ ਤੁਸੀਂ ਸਰੋਕਾਰਾਂ ਵਾਸਤੇ ਜਾਣਾ, ਕੋਈ ਇਹ ਨਹੀਂ ਹੈਗਾ ਕਿ ਤੁਸੀਂ ਪਰਸਨਲ ਕਪੈਸਿਟੀ 'ਚ ਜਾਣਾ। ਤਾਂ ਮੈਂ ਸਮਝਦਾ ਕਿ ਮੌਕਾ ਓਕੇ ਆ, ਕਿਉਂਕਿ ਨਿਤਿਨ ਗਡਕਰੀ ਇੱਕ ਐਸੇ ਨੇਤਾ ਹੈ ਜਿਨ੍ਹਾਂ ਦੀ ਆਪੋਜੀਸ਼ਨ ਵੀ ਤਾਰੀਫ ਕਰਦੀ ਆ।
ਜੀ ਮੈਂ ਮਿੰਟੂ ਜੀ ਉਹੀ ਗੱਲ ਸੋਚ ਰਿਹਾ ਸੀ ਤੁਹਾਡੀ ਖਬਰ ਸੁਣਦੇ ਹੋਏ ਸਾਰੇ, ਜਿਵੇਂ ਤੁਸੀਂ ਵੇਰਵਾ ਸਾਂਝਾ ਕਰ ਰਹੇ ਹੋ ਵੀ ਆਮ ਤੌਰ ਤੇ ਪੋਲਿਟਿਕਸ ਚੇਂਜ ਹੋਇਆ ਕਰਦਾ ਕਿ ਜਦੋਂ ਕਦੇ ਇਸ ਤਰ੍ਹਾਂ ਦੇ ਹਜ਼ਾਰਾਂ ਕਰੋੜ ਦੇ ਪ੍ਰੋਜੈਕਟ ਦੀ ਅਨਾਉਂਸਮੈਂਟ ਹੋ ਰਹੀ ਹੈ, ਉਹਨੂੰ ਲੈ ਕੇ ਫੋਟੋਆਂ ਤਸਵੀਰਾਂ ਖਿੱਚੀਆਂ ਜਾਣਗੀਆਂ, ਖਬਰਾਂ ਬਣਨਗੀਆਂ, ਜਦੋਂ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਹੁੰਦੇ ਨੇ ਜਾਂ ਜਿਹੜੀ ਉਸ ਕਿਸੇ ਵੱਖਰੀ ਪਾਰਟੀ ਦੇ ਮੈਂਬਰ ਨੇ, ਉਹਨਾਂ ਨੂੰ ਆਮ ਤੌਰ ਤੇ ਸਾਈਡਲਾਈਨ ਕੀਤਾ ਜਾਂਦਾ। ਇੱਥੇ ਤੁਸੀਂ ਦੱਸ ਰਹੇ ਹੋ ਉਹਨਾਂ ਨੂੰ ਸੱਦਿਆ ਗਿਆ ਸੀ, ਸੋ ਇਹ ਆਪਣੇ ਆਪ ਦੇ ਵਿੱਚ ਜੀ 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 ਇਹ ਬੜੀ ਇੰਟਰਸਟਿੰਗ ਸਥਿਤੀ ਆ।
ਸੱਦਿਆ ਗਿਆ ਸੀ। ਜੀ ਬਿਲਕੁਲ, ਇਹ ਨੇਤਾ ਦਾ ਵਿਜ਼ਨ ਹੈ ਨਾ।
ਹੂੰ
ਗਡਕਰੀ ਸਾਹਿਬ ਆ ਰਹੇ ਸੀ, ਮੈਂ ਤੁਹਾਨੂੰ ਦੱਸਿਆ ਕਿ ਗਡਕਰੀ ਸਾਹਿਬ ਇਸ ਤਰ੍ਹਾਂ ਦੇ ਨੇਤਾ ਹੈ ਜਿਨ੍ਹਾਂ ਦੀ ਸਾਰੇ ਇੱਜ਼ਤ ਕਰਦੇ ਆ, ਔਰ ਇਹਨਾਂ ਨੇ ਕੰਮ ਵੀ ਕਰਕੇ ਦਿਖਾਇਆ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਉੱਥੇ ਪਾਸੇ ਬੈਠੇ ਦੇਖਦੇ ਹੀ ਹੋ ਕਿ ਸੜਕੀ ਪਰਿਯੋਜਨਾਵਾਂ ਜਿਹੜੀਆਂ ਨੇ, ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਇਹਨਾਂ ਨੇ ਤਲੀ ਤੇ ਸਰੋਂ ਜਮਾ ਦਿੱਤੀ।
ਹੂੰ ਹੂੰ ਹੂੰ
ਐਥੋਨੋਲ ਜਿਹੜਾ ਮਿਲਾਉਂਦੇ ਆ ਪੈਟਰੋਲ, ਵੇਖ ਲਓ ਕਿ ਵੀਹ ਪਰਸੈਂਟ ਲੈ ਗਏ, ਉਹ ਵੀ ਗਡਕਰੀ ਸਾਹਿਬ ਦਾ।
ਜੀ
ਤੇ ਫਿਰ ਉਧਰ ਮਹਾਰਾਸ਼ਟਰ ਬੰਨੀ, ਇੱਧਰ ਮਤਲਬ ਕਿ ਹੋਰ ਕਿਸਾਨਾਂ ਦਾ ਜਿਹੜਾ ਗੰਨੇ ਦਾ, ਇਹ ਸਾਰਾ ਕੁਛ ਇਹਨਾਂ ਦਾ ਕੀਤਾ ਕਰਾਇਆ, ਬਹੁਤ ਕੰਮ ਖਿੱਚਿਆ ਇਹਨਾਂ ਨੇ। ਹਾਲਾਂਕਿ ਚਲੋ ਕੁਛ ਪ੍ਰੋਜੈਕਟਾਂ ਦੇ ਉੱਤੇ ਸਵਾਲ ਵੀ ਉੱਠਦੇ ਆ, ਕੁਛ ਮਤਲਬ ਕਿ ਢਿੱਲ ਮੱਠ ਜਾਂ ਕੁਛ ਗੜਬੜੀਆਂ, ਉਹ ਸਭ ਕੁਝ ਚੱਲਦਾ, ਪਰ ਬਾਵਜੂਦ ਇਸ ਦੇ ਇੱਕ ਐਸੇ ਮੰਤਰੀ ਨੇ ਜਿਹੜੇ ਕਿ ਬਹੁਤ ਸ਼ਾਨਦਾਰ ਢੰਗ ਨਾਲ ਸੱਚ ਵੀ ਬੋਲ ਜਾਂਦੇ ਨੇ, ਆਪਣੀ ਗੱਲ ਵੀ ਕਹਿ ਜਾਂਦੇ ਆ ਜਾਂ ਕਈ ਵਾਰ ਪਾਰਟੀ ਦੇ ਉਲਟ ਵੀ ਗੱਲ ਕਹਿ ਜਾਂਦੇ ਆ।
ਹੂੰ
ਪਰ ਮੈਨੂੰ ਲੱਗਦਾ ਕਿ ਇੱਕ ਮੌਕਾ ਸੀ ਪੰਜਾਬ ਦੀ ਗੱਲ ਜਾਂ ਲੋਕਾਂ ਦੀ ਗੱਲ ਜਿਹੜੀ ਆ ਉਹ ਪਹੁੰਚਾਈ ਜਾ ਸਕਦੀ ਸੀ।
ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਮੈਂ ਇੱਕ ਕਿਸਾਨ ਬਾਰੇ ਪੜ੍ਹ ਰਿਹਾ ਸੀਗਾ ਅੱਜ ਕਿ ਬਾਈ ਉਹ ਜਿਵੇਂ ਟਿਊਲਿਪ ਗਾਰਡਨ ਹੈ ਨਾ ਸ੍ਰੀਨਗਰ ਦਾ, ਇਹ ਉਹ ਜਿੱਦਾਂ ਅਟਰੈਕਟ ਕਰਦਾ ਹੈ ਦਰਸ਼ਕਾਂ ਨੂੰ, ਉਹ ਜਿਹੜੇ ਸੈਲਾਨੀ ਹੁੰਦੇ ਉਹਨਾਂ ਨੂੰ, ਤਾਂ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਮੈਂ ਇੱਕ ਖੇਤ ਦੀ ਫੋਟੋ ਦੇਖੀ ਤੇ ਮੇਰਾ ਮਨ ਖਿੱਚਿਆ ਗਿਆ।
ਹੂੰ ਹੂੰ ਜੀ।
ਮੈਂ ਕਿਹਾ ਇਹ ਕੀ ਆ?
ਹੂੰ
ਤੇ ਫਿਰ ਪਤਾ ਕੀਤਾ ਕਿ ਇੱਕ ਕਿਸਾਨ ਨੇ ਅਵਤਾਰ ਸਿੰਘ ਜੀ ਢੀਂਡਸਾ, ਇਹ ਖੇਤੀ ਕਰਦੇ ਨੇ ਫੁੱਲਾਂ ਦੀ, ਫੁੱਲਾਂ ਦੀ ਕਾਸ਼ਤ ਤੇ ਕਿਆ ਸੀਨ ਸੀਗਾ ਫੁੱਲਾਂ ਦਾ।
ਜੀ।
ਖੈਰ ਉਹ ਕਹਿੰਦੇ ਆ ਕਿ ਯੂਰਪ ਦੇ ਵਿੱਚ ਇੱਕ ਬਹੁਤ ਵੱਡਾ ਬਾਜ਼ਾਰ ਆ ਤੇ ਉਹ ਸੀਡ ਐਕਸਪੋਰਟ ਕਰਦੇ ਆ, ਤੇ ਸੀਡ ਐਕਸਪੋਰਟ ਕਰਨ ਦਾ ਉਹਨਾਂ ਦਾ ਕਾਰੋਬਾਰ ਇੰਨਾ ਸ਼ਾਨਦਾਰ ਆ, ਕਹਿੰਦੇ ਕਿ ਉਹਨਾਂ ਦਾ ਜਿਹੜਾ ਟਰਨਓਵਰ ਆ ਤਕਰੀਬਨ ਸਾਢੇ ਅੱਠ ਕਰੋੜ ਦਾ ਹੈ ਸਾਲਾਨਾ ਸਿਰਫ ਬੀਆਂ ਦਾ।
ਅੱਛਾ ਜੀ। ਜੀ
ਤੇ ਨਾਲੇ ਫਸਲੀ ਵਿਭਿੰਨਤਾ ਨਾ ਉਹ ਆਂਹਦੇ ਹੁੰਦੇ ਨਾ, ਨਾਲੇ ਖਾਓ ਖਰਮਾਨੀਆਂ, ਨਾਲੇ ਭੰਨੋ ਬਦਾਮ, ਨਾਲੇ ਪੈਸਾ ਚੋਖਾ, ਨਾਲੇ ਆ ਦੂਜੇ ਰੇੜਕੇ ਚੋਂ ਨਿਕਲੇ ਤੇ ਨਾਲੇ ਫੁੱਲਾਂ ਦੇ ਵਿੱਚ ਰਹਿਣਾ ਤੇ ਜ਼ਿੰਦਗੀ ਜਿਹੜੀ ਆ ਊਂ ਹੀ ਮਹਿਕ ਜਾਂਦੀ ਆ ਨਾ।
ਜੀ ਬਿਲਕੁਲ ਬਿਲਕੁਲ ਸਹੀ ਗੱਲ ਆ।